ਅੱਜ ਕਾਰਡ ਰਿਲੀਜ਼ ਕੀਤਾ, ਕੀ ਪ੍ਰੋਗਰਾਮ ਹੈ?
ਇਹ ਭਗਵਾਨ ਵਾਲਮੀਕੀ ਮਹਾਰਾਜ ਦਾ ਪਵਿੱਤਰ ਪ੍ਰਗਟ ਦਿਹਾੜਾ, ਪੂਰੇ ਦੇਸ਼ ਦੀ ਜਿਹੜੀ ਸ਼ਾਨ ਤੇ ਮਾਨ ਭਗਵਾਨ ਵਾਲਮੀਕੀ ਮਹਾਰਾਜ ਦੀ ਜਗਰਾਉਂ ਅਨਾਜ ਮੰਡੀ ਵਿਖੇ ਮਨਾ ਰਹੇ, ਜਿਸ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ, ਰੱਖਿਆ ਮੰਤਰੀ ਰਾਜਨਾਥ ਜੀ, ਜੋਗਿੰਦਰ ਸ਼ੇਖਾਵਤ ਜੀ, ਚੁੱਘ ਸਾਹਿਬ, ਆਲ ਇੰਡੀਆ ਦੇ ਮਹਾਮੰਤਰੀ ਜੀ ਅਸ਼ਵਨੀ ਸ਼ਰਮਾ ਜੀ, ਇਹ ਸਾਰੀ ਹੀ ਭਾਰਤੀ ਜਨਤਾ ਪਾਰਟੀ ਦੀ ਸਰਮੌਰ ਲੀਡਰਸ਼ਿਪ ਉਹਦੇ ਵਿੱਚ ਸ਼ਾਮਲ ਹੋ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੇ ਅਤੇ ਦੇਸ਼ ਦੇ ਮਸ਼ਹੂਰ ਗਾਇਕਾਰ ਦੇਵ ਦਿਲਦਾਰ ਜੀ ਅਤੇ ਕਮਲ ਖਾਨ ਜੀ, ਇਹਨਾਂ ਦੇ ਨਾਲ ਸੁਮਨ ਕਾਂਗੜਾ ਜੀ, ਜੱਗੀ ਢੋਲੀ ਇੰਟਰਨੈਸ਼ਨਲ, ਉਹ ਇਹਦੇ ਵਿੱਚ ਭਾਗ ਲੈ ਰਹੇ ਹੈ। ਇਹ ਸਮਾਂ ਬਾਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾ। ਸੋ ਸਾਰਿਆਂ ਨੂੰ ਅਪੀਲ ਹੈ ਵੀ ਜਗਰਾਉਂ ਅਨਾਜ ਮੰਡੀ 'ਚ ਪਹੁੰਚ ਕੇ ਆਪਾਂ ਸਾਰੇ ਹੀ ਭਗਵਾਨ ਵਾਲਮੀਕੀ ਮਹਾਰਾਜ ਦੀ ਪਵਿੱਤਰ ਪ੍ਰਗਟ ਦਿਹਾੜੇ ਨੂੰ ਮਨਾਈਏ ਔਰ ਸੱਤ ਤਰੀਕ ਨੂੰ ਭਗਵਾਨ ਵਾਲਮੀਕੀ ਮਹਾਰਾਜ ਦਾ ਪਵਿੱਤਰ ਪ੍ਰਗਟ ਦਿਹਾੜਾ ਭੋਲਾ ਸਵੀਟ ਦੇ ਸਾਹਮਣੇ ਭਗਵਾਨ ਵਾਲਮੀਕੀ ਮੰਦਿਰ ਵਿਖੇ, ਇੱਥੇ ਹਵਨ ਤੇ ਰਮਾਇਣ ਦਾ ਪਾਠ ਪਾ ਕੇ ਇਹ ਜੱਗ ਦੀ ਸ਼ੁਰੂਆਤ ਕੀਤੀ ਜਾਏਗੀ, ਜਿਹਦੇ ਵਿੱਚ ਬਹੁਤ ਹੀ ਵਧੀਆ ਸੁਚਾਰੂ ਤਰੀਕੇ ਦੇ ਨਾਲ ਇਹ ਪ੍ਰੋਗਰਾਮ ਚਲਾਇਆ ਜਾਏਗਾ, ਜਿਸ ਦੇ ਵਿੱਚ ਸਾਰੇ ਹੀ ਨੂੰ ਅਪੀਲ ਹੈ ਵੀ ਸੱਤ ਤਰੀਕ ਨੂੰ ਵੀ ਭੋਲਾ ਸਵੀਟ ਦੇ ਸਾਹਮਣੇ ਆਉਣ ਦੀ ਕਿਰਪਾਲਤਾ ਕਰੋ। ਭਾਰਤ ਮਾਤਾ ਕੀ ਜੈ।
ਬਹੁਤ ਹੀ ਸਤਿਕਾਰ ਦੇ ਯੋਗ ਜਿਹੜੇ ਕਿ ਸੀਨੀਅਰ ਆਗੂ ਸਾਡੇ ਭਾਰਤੀ ਜਨਤਾ ਪਾਰਟੀ ਸ਼੍ਰੀ ਗੇਜਾ ਰਾਮ ਵਾਲਮੀਕੀ, ਜਿਨ੍ਹਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਕਿਉਂਕਿ ਇਹ ਪ੍ਰੋਗਰਾਮ ਇੱਕ ਧਰਮ ਨੂੰ ਤੇ ਧਾਰਮਿਕ ਨੂੰ ਧਾਰਮਿਕ ਲੋਕਾਂ ਨੂੰ ਨਾਲ ਜੋੜਨ ਵਾਸਤੇ ਪ੍ਰੋਗਰਾਮ ਹੁੰਦਾ ਹੈ, ਜਿਹੜਾ ਕਿ ਵਿਸ਼ਾਲ ਰੂਪ ਦੇ ਅਦਾ ਕਰਦਾ ਹੈ। ਔਰ ਅਸੀਂ ਵਿਧਾਨ ਸਭਾ ਹਲਕਾ ਬਸੀ ਪਠਾਣਾ ਤੋਂ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਵੱਡੇ ਕਾਫਲੇ ਦੇ ਨਾਲ ਅਸੀਂ ਜਗਰਾਉਂ ਜਿਹੜਾ ਦਾਣਾ ਮੰਡੀ ਦੇ ਵਿੱਚ ਅਸੀਂ ਜਾ ਰਹੇ ਹਾਂ। ਸਾਰਿਆਂ ਨੂੰ ਮੇਰੀ ਬੇਨਤੀ ਹੈ, ਜਿਹੜੇ ਜਿਹੜੇ ਮੇਰੇ ਬੰਦੇ, ਸਾਡੇ ਵਰਕਰ ਭਾਰਤੀ ਜਨਤਾ ਪਾਰਟੀ ਆਵਾਜ਼ ਨੂੰ ਸੁਣ ਰਹੇ ਨੇ, ਉਹ ਸਾਰੇ ਹੁੰਮ ਹੁਮਾ ਕੇ ਪਹੁੰਚਣ ਤਾਂ ਜੋ ਇਹ ਪ੍ਰੋਗਰਾਮ ਨੂੰ ਹੋਰ ਇੱਕ ਵਿਸ਼ਾਲ ਰੂਪ ਦੇ ਸਕੀਏ। ਔਰ ਇਸੇ ਗੱਲ ਨਾਲ ਮੈਂ ਜਿੱਥੇ ਵਧਾਈ ਦਿੰਦਾ।
ਕਿੰਨੀ ਤਰੀਕ ਦਾ ਪ੍ਰੋਗਰਾਮ ਹੈ?
ਇਹ ਜਿਹੜਾ ਪ੍ਰੋਗਰਾਮ ਹੈ ਜੀ ਪੰਜ ਤਰੀਕ ਦਾ ਹੈ ਜੀ। ਜਿਹੜਾ ਇੱਕ ਸੱਤ ਤਰੀਕ ਦਾ ਪ੍ਰਧਾਨ ਜੀ ਦੇ ਦਫ਼ਤਰ ਦੇ ਵਿੱਚ ਪ੍ਰੋਗਰਾਮ ਹੈ ਭੋਲਾ ਸਵੀਟ ਦੇ ਸਾਹਮਣੇ, ਉੱਥੇ ਵੀ ਸੰਗਤ ਭਾਰੀ ਰੂਪ ਦੇ ਵਿੱਚ ਆਏਗੀ, ਹਵਨ ਦੇ ਵਿੱਚ ਆਪਣੀ ਆਹੂਤੀ ਪਾਏਗੀ। ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪ੍ਰਧਾਨ ਜੀ ਨੂੰ, ਅਸੀਂ ਨਾਲ ਖੜ੍ਹੇ ਹਾਂ। ਭਾਰਤੀ ਜਨਤਾ ਪਾਰਟੀ ਦਾ ਕੱਲਾ ਕੱਲਾ ਵਰਕਰ ਇਸ ਰੈਲੀ ਦੇ ਵਿੱਚ, ਇਸ ਵਿਸ਼ਾਲ ਭੰਡਾਰੇ ਦੇ ਵਿੱਚ ਸ਼ਮੂਲੀਅਤ ਕਰੇਗਾ। ਬਹੁਤ ਧੰਨਵਾਦ।